ਪੰਜਾਬ ਤੋਂ ਹੋ ਰਿਹਾ ਪ੍ਰਵਾਸ ਕੋਈ ਨਵੀਂ ਗੱਲ ਨਹੀਂ ਹੈ, ਇਹ ਕਈ ਸਦੀਆਂ ਪੁਰਾਣਾ ਵਰਤਾਰਾ ਹੈ। ਪਰ ਜਿਸ ਪੱਧਰ ਤੇ ਹੁਣ ਪੰਜਾਬ ਅਤੇ ਪੂਰੇ ਭਾਰਤ ਦੀ ਨੌਜਵਾਨ ਪੀੜ੍ਹੀ ਆਪਣਾ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਵਿੱਚ ਜਾ ਰਹੀ ਹੈ, ਉਹ ਸਮਾਜਿਕ ਵਿਗਿਆਨੀਆਂ ਅਤੇ ਭਾਈਚਾਰੇ ਲਈ ਚਿੰਤਾ ਦਾ ਵਿਸ਼ਾ ਬਣਨ ਲੱਗੀ ਹੈ। ਚਿੰਤਾ ਇਸ ਕਰਕੇ ਵੀ ਹੈ ਕਿ ਵਿਦੇਸ਼ਾਂ ਵਿੱਚ ਨਵੇਂ ਸੁਪਨੇ ਸਿਰਜਣ ਲਈ ਪਹੁੰਚ ਰਹੇ ਵਿਦਿਆਰਥੀਆਂ ਲਈ ਆਪਣੇ ਭਵਿੱਖ ਨੂੰ ਤਾਂ ਦੂਰ, ਉਹਨਾਂ ਲਈ ਆਪਣੇ ਅੱਜ ਦੀ ਪਰਵਰਿਸ਼ ਕਰਨੀ ਵੀ ਔਖੀ ਹੋ ਰਹੀ ਹੈ।
ਬੜੀ ਦੇਰ ਤੋਂ ਸਾਡੇ ਦਿਮਾਗ 'ਚ ਚੱਲ ਰਿਹਾ ਸੀਗਾ ਕਿ ਜੋ ਕੁਝ ਹੋ ਰਿਹਾ ਹੈ, ਕਿੰਨੀ ਕੁਰਲਾਹਟ ਹੈ ਆਲੇ ਦੁਆਲੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ, ਇਹਨਾਂ ਦੇ ਰਿਲੇਸ਼ਨਸ਼ਿਪ ਜਿਹੜੇ ਸਾਡੇ ਪੁਰਾਣੇ ਆਏ ਹੋਏ ਨੇ ਉਹਨਾਂ ਦੇ ਨਾਲ, ਜਾਂ ਇਹਨਾਂ ਦੇ ਰਿਲੇਸ਼ਨਸ਼ਿਪ ਜਿਹੜਾ ਹੈਗਾ ਸਿਸਟਮ ਦੇ ਨਾਲ ਉਹ, ਤੇ ਇਹਨਾਂ ਦੀ PR ਵਾਸਤੇ ਇਹਨਾਂ ਦੀ ਸਟਰਗਲ, ਬਹੁਤ ਕੁਝ ਇੱਧਰੋਂ ਉੱਧਰੋਂ ਈਵਨ ਸੋਸ਼ਲ ਮੀਡੀਆ 'ਤੇ ਸਾਨੂੰ ਸੁਣਨ ਨੂੰ ਮਿਲ ਰਿਹਾ ਸੀ। ਅਸੀਂ ਸੋਚਿਆ ਕਿਉਂ ਨਾ ਇਹਨਾਂ ਸਾਰਿਆਂ ਨੂੰ ਇੱਕ ਮੰਚ ਦੇ ਉੱਪਰ ਇਕੱਠਾ ਕਰ ਦਿੱਤਾ ਜਾਏ।
ਬਰੈਂਪਟਨ ਦੇ ਵਿਸ਼ਵ ਪੰਜਾਬੀ ਭਵਨ ਵਿੱਚ ਕਰਵਾਏ ਗਏ ਸੈਮੀਨਾਰ ਦਾ ਆਯੋਜਨ ਦਾ ਲਿਟਰੇਰੀ ਰਿਫਲੈਕਸ਼ਨਜ਼ ਨਾਮ ਦੀ ਸੰਸਥਾ ਵੱਲੋਂ ਕੀਤਾ ਗਿਆ ਸੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਪ੍ਰੋਫੈਸਰ ਡਾਕਟਰ ਕੁਲਦੀਪ ਸਿੰਘ, ਭਾਰਤ ਸਰਕਾਰ ਵਿੱਚ ਘੱਟ ਗਿਣਤੀਆਂ ਲਈ ਰਾਸ਼ਟਰੀ ਕਮਿਸ਼ਨ ਦੇ ਸਾਬਕਾ ਵਾਈਸ ਚੇਅਰਮੈਨ ਬਾਵਾ ਸਿੰਘ ਅਤੇ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਤੋਂ ਨਿਰਲੇਪ ਸਿੰਘ ਗਿੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਉੱਪਰ ਕਰਵਾਈ ਗਈ ਵਿਚਾਰ ਚਰਚਾ ਦੇ ਮੁੱਖ ਬੁਲਾਰੇ ਸਨ। ਮਾਹਰਾਂ ਦਾ ਕਹਿਣਾ ਸੀ ਕਿ ਪੰਜਾਬ ਦੀ ਨੌਜਵਾਨੀ ਵਿੱਚ ਹਰ ਖੇਤਰ ਵਿੱਚ ਕਾਮਯਾਬੀਆਂ ਨੂੰ ਛੂਹਣ ਦੀ ਬਹੁਤ ਸੰਭਾਵਨਾ ਸੀ, ਪਰ ਉਹ ਦੇਸ਼ ਦੁਨੀਆ ਦੇ ਭ੍ਰਿਸ਼ਟ ਸਿਸਟਮ ਅਤੇ ਪੂੰਜੀਵਾਦ ਦੀ ਭੇਂਟ ਚੜ੍ਹ ਕੇ ਪੱਛਮੀ ਮੁਲਕਾਂ ਅੰਦਰ ਮਹਿਜ਼ ਇੱਕ ਲੇਬਰ ਬਣ ਗਿਆ ਹੈ। ਆਪਣੇ ਧੁੰਦਲੇ ਹੋ ਰਹੇ ਭਵਿੱਖ ਨੂੰ ਦੇਖਦਾ ਹੋਇਆ ਅੰਤਰਰਾਸ਼ਟਰੀ ਵਿਦਿਆਰਥੀ ਅੱਜ ਡਿਪਰੈਸ਼ਨ ਤੇ ਨਸ਼ਿਆਂ ਵਰਗੀਆਂ ਅਲਾਮਤਾਂ ਦਾ ਸ਼ਿਕਾਰ ਹੋ ਰਿਹਾ ਹੈ।
ਬਹੁਤ ਸਾਰੇ ਵਿਦਿਆਰਥੀ ਜਿਹੜੇ ਪੰਜਾਬ ਤੋਂ ਖਾਸ ਕਰਕੇ ਆਏ ਨੇ, ਉਹ ਇੱਥੇ ਕਈ ਕਿਸਮ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਝੱਲ ਰਹੇ ਹੈਗੇ ਆ। ਕੁਝ ਰਿਸੈਸ਼ਨ ਕਰਕੇ ਆ, ਕੁਝ ਅਦਰਵਾਈਜ਼ ਵੀ ਹੈਗੇ ਆ। ਸੋ ਉਹਨਾਂ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਜਿਹੜੇ ਆ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਏ, ਕਈਆਂ ਨੇ ਖੁਦਕੁਸ਼ੀਆਂ ਵੀ ਕਰ ਲਈਆਂ। ਖੁਦਕੁਸ਼ੀ ਕਰਨ ਦੇ ਨਾਲ ਨਾਲ ਕਈ ਜਿਹੜੇ ਹੈਗੇ ਆ ਜੀ ਉਹ ਪਰਮਾਨੈਂਟ ਡਿਪਰੈਸ਼ਨ ਦੇ ਵਿੱਚ ਗਏ ਔਰ ਕੁਝ ਹੋਰ ਅਲਾਮਤਾਂ ਜਿਹੜੀਆਂ ਹੈਗੀਆਂ ਉਹਦਾ ਵੀ ਸ਼ਿਕਾਰ ਹੋਏ। ਖਾਸ ਕਰਕੇ ਕੁਛ ਗਰਲ ਸਟੂਡੈਂਟਸ ਜਿਹੜੀਆਂ ਹੈਗੀਆਂ ਉਹ ਕਿਸੇ ਕਿਸੇ ਕਿਸਮ ਦੇ ਝਾਂਸਿਆਂ ਵਿੱਚ ਵੀ ਆਈਆਂ। ਸੋ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਵੇਖਦੇ ਹੋਏ ਸਾਡੀ ਸੰਸਥਾ ਨੇ ਮਹਿਸੂਸ ਕੀਤਾ ਕਿ ਇਹਦੇ ਉੱਤੇ ਇੱਕ ਗੱਲਬਾਤ ਜਿਹੜੀ ਹੈਗੀ ਆ ਉਹ ਕੀਤੀ ਜਾਵੇ।
ਓਮਨੀ ਟੀਵੀ ਦੇ ਰਿਪੋਰਟਰ ਲਵੀਨ ਗਿੱਲ ਨੇ ਸੈਮੀਨਾਰ ਦੀ ਮੇਜ਼ਬਾਨੀ ਕੀਤੀ ਸੀ। ਸੈਮੀਨਾਰ ਦੇ ਬੁਲਾਰਿਆਂ ਦਾ ਕਹਿਣਾ ਸੀ ਕਿ ਪ੍ਰਵਾਸ ਦੀ ਇਸ ਸਮੱਸਿਆ ਦਾ ਅਸਰ ਸਿਰਫ ਕੈਨੇਡਾ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਜਾਂ ਇੱਥੇ ਵਸ ਚੁੱਕੇ ਇਮੀਗ੍ਰੈਂਟ ਭਾਈਚਾਰੇ ਤੱਕ ਹੀ ਸੀਮਿਤ ਨਹੀਂ ਹੈ। ਇਸ ਦੇ ਜ਼ਖਮ ਪੰਜਾਬ ਦੇ ਘਰ-ਘਰ ਵਿੱਚ ਦਿਸਣ ਲੱਗੇ ਨੇ। ਬਜ਼ੁਰਗ ਮਾਂ-ਬਾਪ ਰੁਲ ਰਹੇ ਹਨ, ਜਾਇਦਾਦਾਂ ਵਿਕ ਰਹੀਆਂ ਨੇ, ਪਰ ਨਾ ਭਾਰਤ ਦਾ ਅਤੇ ਨਾ ਹੀ ਕੈਨੇਡਾ ਵਰਗੇ ਦੇਸ਼ਾਂ ਦਾ ਸਿਸਟਮ ਕਿਸੇ ਵੀ ਤਰੀਕੇ ਜ਼ਿੰਦਗੀ ਸੌਖੀ ਕਰਨ ਵਿੱਚ ਮਦਦਗਾਰ ਸਾਬਤ ਹੋ ਰਿਹਾ ਹੈ।
ਇਹ ਕੇਵਲ ਕੈਨੇਡਾ ਵਿੱਚ ਵਸਦੇ ਸਾਡੇ ਵਿਦਿਆਰਥੀਆਂ ਨਾਲ ਹੀ ਸੰਬੰਧਿਤ ਨਹੀਂ, ਸਗੋਂ ਬੈਕ ਹੋਮ ਇਨ ਇੰਡੀਆ ਇਹ ਜਿਹੜਾ ਉੱਥੋਂ ਦਾ ਪੋਲੀਟੀਕਲ ਸਿਸਟਮ, ਉੱਥੋਂ ਦਾ ਇਕਨੋਮਿਕ ਸਿਸਟਮ ਔਰ ਉੱਥੋਂ ਦਾ ਜਿਹੜਾ ਐਜੂਕੇਸ਼ਨਲ ਸਿਸਟਮ ਹੈ, ਉਸ ਦੇ ਫੇਲੀਅਰ ਹੋਣ ਦੇ ਕਾਰਨ ਹੀ ਸਟੂਡੈਂਟ ਇੱਥੇ ਪਹੁੰਚ ਰਹੇ ਨੇ। ਪਰ ਨਾਲ ਦੀ ਨਾਲ ਇੱਥੇ ਜਿਹੜਾ ਇੱਥੋਂ ਦੀ ਜਿਹੜੇ ਪ੍ਰਾਈਵੇਟ ਕਾਲਜਸ ਨੇ, ਉਹਨਾਂ ਨੇ ਫੀਸਾਂ ਦੇ ਨਾਲ ਬੱਚਿਆਂ ਨੂੰ ਬਹੁਤ ਵੱਡੀ ਐਕਸਪਲਾਈਟੇਸ਼ਨ ਦੇ ਵਿੱਚ ਪਾਇਆ। ਹੁਣ ਕਿਉਂਕਿ ਬੱਚਿਆਂ ਦੇ ਬੈਕ ਆਫ ਮਾਈਂਡ ਤੇ ਇਹ ਸੀ ਕਿ ਅਸੀਂ ਇੱਥੇ ਸੈਟਲ ਹੋਣਾ, ਪਰ ਹੁਣ ਜਿਹੜਾ ਇੱਕ ਕ੍ਰਾਈਸਿਸ ਹੈ ਬਹੁਤ ਵੱਡਾ ਸਟੂਡੈਂਟਸ ਦਾ ਬਣਿਆ ਹੋਇਆ, ਜਿਸ ਨੂੰ ਰਲ ਮਿਲ ਕੇ ਕਮਿਊਨਿਟੀ ਨੇ, ਪੋਲੀਟੀਸ਼ੀਅਨਸ ਨੇ, ਕਮਿਊਨਿਟੀ ਲੀਡਰਸ ਨੇ ਔਰ ਖਾਸ ਕਰਕੇ ਗੌਰਮੈਂਟ ਨੇ ਹੱਲ ਕਰਨਾ ਹੈ।
ਨੌਜਵਾਨ ਸਪੋਰਟ ਨੈਟਵਰਕ ਤੋਂ ਸਟੂਡੈਂਟ ਐਕਟਿਵਿਸਟ ਬਿਕਰਮ ਕੁਲੇਵਾਲੀਆ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਕਿਹਾ ਕਿ ਕੈਨੇਡਾ ਵਿੱਚ ਆ ਕੇ ਵਸੀ ਪਹਿਲੀ ਸਾਊਥ ਏਸ਼ੀਅਨ ਕਮਿਊਨਿਟੀ ਅਤੇ ਪੜ੍ਹਨ ਆਏ ਬੱਚਿਆਂ ਵਿੱਚ ਸੰਵਾਦ ਦਾ ਇਹ ਇੱਕ ਉੱਤਮ ਉਪਰਾਲਾ ਸੀ ਅਤੇ ਇਸ ਤਰ੍ਹਾਂ ਦੇ ਹੋਰ ਸਮਾਗਮ ਹੋਣੇ ਚਾਹੀਦੇ ਨੇ ਤਾਂ ਕਿ ਉਹ ਬੱਚਿਆਂ ਦੀਆਂ ਮੁਸ਼ਕਲਾਂ ਨਾਲ ਜਾਣੂ ਹੋ ਸਕਣ ਅਤੇ ਮਿਲ ਕੇ ਇਹਨਾਂ ਮੁਸ਼ਕਲਾਂ ਦੇ ਹੱਲ ਲੱਭ ਸਕਣ।